ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਲਾਲਜੀਤ ਸਿੰਘ ਭੁੱਲਰ ਜਿੰਦਾਬਾਦ!
ਮੇਰਾ ਨਾਮ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆ ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਚੋਣ ਕੰਪੇਨ ਕਰ ਰਹੇ ਹੋ?
ਅੱਜ ਜੀ ਅਸੀਂ ਪੰਚਾਇਤ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਹਾਂ। ਰਾਣਾ ਸ਼ਾਹ ਦੇ ਘਰੋਂ ਅੱਜ ਅਸੀਂ ਇਕੱਤਰ ਹੋ ਕੇ ਸਾਰੇ ਪਿੰਡ ਦੇ ਵਿੱਚ ਜਾ ਰਹੇ ਹਾਂ। ਸਾਨੂੰ ਬਹੁਤ
ਮੇਰਾ ਨਾਮ ਕਾਰ ਸਿੰਘ ਜੀ, ਪਿੰਡ ਸਭਰਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਚੋਣ ਕੰਪੇਨ ਕੀਤੀ ਜਾ ਰਹੀ ਹੈ?
ਅੱਜ ਹੀ ਸਰਦਾਰ ਲਾਲਜੀਤ ਭੁੱਲਰ ਜਿਹੜੀ ਐਮਪੀ ਸੀਟ ਮਿਲੀ ਹੈ ਜੀ, ਅੱਜ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹਾਂ ਡੋਰ ਟੂ ਡੋਰ, ਘਰ ਘਰ ਜਾ ਕੇ, ਜਿਹੜਾ ਮਤਲਬ ਵੀ ਬਹੁਤ ਵਧੀਆ ਹੰਗਾਰਾ ਮਿਲਿਆ ਵਾ। ਅੱਜ ਜਿਹੜਾ ਐਸਸੀ ਭਾਈਚਾਰੇ ਦੇ ਵਿੱਚ ਇੱਥੇ ਅਸੀਂ ਜੀ ਮਤਲਬ ਇੰਨਾ ਪਰਿਵਾਰ ਸਾਰਾ ਆਪ ਨਾਲ ਲੱਗਾ ਆ ਸਾਡੇ ਤੇ ਬਹੁਤ ਹੀ ਜ਼ਿਆਦਾ ਲਾਲਜੀਤ ਭੁੱਲਰ ਨੂੰ ਪਿਆਰ ਕਰਦੇ ਲੋਕ। ਇਹ ਵਿਚਰਨ ਦਾ ਪਿਆਰ ਆ ਜੀ, ਜਿਹੜਾ ਵਿਚਰਦੇ ਰਹੇ ਭੁੱਲਰ ਸਾਹਿਬ ਨਹੀਂ, ਉਹਨਾਂ ਦਾ ਪਿਆਰ ਅੱਜ ਇਹ। ਅਸੀਂ ਹੋਰ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਲਾਲਜੀਤ ਭੁੱਲਰ ਨੂੰ ਵੋਟਾਂ ਪਾਈਏ। ਜੇ ਵੋਟਾਂ ਪਾਵਾਂਗੇ, ਆਪਦਾ ਹਲਕੇ ਦਾ ਪਹਿਲੀ ਵਾਰ ਐਮਪੀ ਮਿਲਿਆ ਆਪਾਂ ਨੂੰ।
ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਰਾਣਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਜੋ ਚੋਣ ਕੰਪੇਨ ਕਰ ਰਹੇ ਹੋ?
ਅੱਜ ਅਸੀਂ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ, ਜੋ ਐਮਪੀ ਸੀਟ ਲੜ ਰਹੇ ਆ ਖਡੂਰ ਸਾਹਿਬ ਤੋਂ, ਉਹਨਾਂ ਦੇ ਹੱਕ 'ਚ ਡੋਰ ਟੂ ਡੋਰ ਕਰਨ ਰਹੇ ਜੀ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ, ਬਹੁਤ ਜ਼ਿਆਦਾ ਸਭਰਾ ਤੋਂ ਵੱਡੀ ਲੀਡ ਨਾਲ ਜਿੱਤਾਂਗੇ।
ਚੋਣ ਕੰਪੇਨ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਇਹਦੇ ਲਈ ਕਹਿਣਾ ਇਹ ਹੈ ਜੀ, ਸਾਡੇ ਖਡੂਰ ਸਾਹਿਬ ਹਲਕੇ ਤੋਂ ਮੇਰੇ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੋ ਲੋਕ ਸਭਾ ਦੀ ਚੋਣ ਲੜ ਰਹੇ ਆ, ਉਹਨਾਂ ਵਾਸਤੇ ਅਸੀਂ ਘਰ ਘਰ ਡੋਰ ਟੂ ਡੋਰ ਸਾਰੀ ਆਮ ਪਾਰਟੀ ਦੇ ਵਲੰਟੀਅਰ, ਸਾਰੇ ਅਹੁਦੇਦਾਰ, ਸਾਰੇ ਜ਼ਿੰਮੇਵਾਰ ਬੰਦੇ ਨਾਲ ਆ। ਅਸੀਂ ਘਰ ਘਰ ਜਾ ਕੇ ਸਾਰੀ ਸੰਗਤ ਨੂੰ ਬੇਨਤੀ ਕਰ ਰਹੇ ਹਾਂ ਵੀ 1 ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਆਪਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਮੈਂਬਰ ਪਾਰਲੀਮੈਂਟ ਬਣਾ।
ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਅੱਜ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ?
ਅੱਜ ਜੋ ਪ੍ਰਚਾਰ ਕੀਤਾ ਜਾ ਰਿਹਾ ਵਾ, ਇਹ ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਦੇ ਹੱਕ 'ਚ, ਜੋ ਘਰ ਘਰ ਡੋਰ ਟੂ ਡੋਰ ਕਰ ਰਹੇ ਆ, ਮੰਤਰੀ ਸਾਹਿਬ ਦੇ ਹੱਕ 'ਚ ਪੂਰਾ ਹੰਗਾਰਾ ਮਿਲ ਰਿਹਾ ਵਾ, ਵੱਡੀ ਲੀਡ ਨਾਲ ਜਿਤਾ ਕੇ ਐਮਪੀ ਬਣਾਵਾਂਗੇ।
ਮੇਰਾ ਨਾਮ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀ ਸ਼ਾਹ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਜੋ ਚੋਣ ਕੰਪੇਨ ਕੀਤੀ ਜਾ ਰਹੀ ਹੈ?
ਚੋਣ ਕੰਪੇਨ ਕੀਤੀ ਜਿਹੜੀ ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਵੋਟਾਂ ਝਾੜੂ ਨੂੰ ਪਾਓ। ਮੰਤਰੀ ਸਾਹਿਬ ਬਹੁਤ ਵਧੀਆ ਬੰਦਾ ਵਾ, ਬਹੁਤ ਵਧੀਆ ਦੇ ਕੰਮਕਾਰ ਵੇਖ ਕੇ ਮੈਂ ਕਾਂਗਰਸ ਛੱਡ ਕੇ ਤੇ ਇਹਨਾਂ ਦੀ ਪਾਰਟੀ ਨਾਲ, ਆਮ ਪਾਰਟੀ ਨਾਲ ਆਇਆ। ਬਹੁਤ ਵਧੀਆ ਮੰਤਰੀ ਸਾਹਿਬ ਬੰਦਾ ਵਾ, ਇਹੋ ਜਿਹਾ ਹੀਰਾ ਬੰਦਾ ਨਹੀਂ ਲੱਭਣਾ।
ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ, ਪਿੰਡ ਸਭਰਾ, ਸੀਨੀਅਰ ਆਗੂ ਆਮ ਪਾਰਟੀ।
ਕੀ ਕਹਿਣਾ ਚਾਹੁੰਦੇ ਅੱਜ ਜੋ ਚੋਣ ਪ੍ਰਚਾਰ ਕੀਤਾ ਜਾ
ਅੱਜ ਜੀ ਇਹ ਪਿੰਡ ਸਭਰਾ ਦੇ ਵਿੱਚ ਸਾਰੇ ਪਿੰਡ ਸਭਰਾ ਦੇ ਆਮ ਪਾਰਟੀ ਦੇ ਜਿੰਨੇ ਮੇਰੇ ਛੋਟੇ ਤੋਂ ਵੱਡੇ ਵੀਰ ਝਾੜੂ ਵਰਕਰ ਸਾਰੇ ਅੱਜ ਅਸੀਂ ਲਾਲਜੀਤ ਭੁੱਲਰ ਦੇ ਹੱਕ ਵਿੱਚ ਵੋਟਾਂ ਰੱਖਣ ਦੇ ਡੋਰ ਟੂ ਡੋਰ।
ਕਿੱਦਾਂ ਸਹਿਯੋਗ ਮਿਲ ਰਿਹਾ ਲੋਕਾਂ ਨੂੰ?
ਬਹੁਤ ਭਰਵਾਂ ਸਹਿਯੋਗ ਮਿਲ ਰਿਹਾ, ਬੜੀ ਆਨ ਤੇ ਸ਼ਾਨ ਨਾਲ ਲਾਲਜੀਤ ਭੁੱਲਰ ਪਿੰਡ ਸਭਰਾ ਤੋਂ ਜਿੱਤੂਗਾ।
ਪਾਰਟੀ ਦੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਦੇ ਹੱਕ ਦੇ ਵਿੱਚ ਅੱਜ ਨਗਰ ਸਭਰਾ ਦੇ ਵਿੱਚ ਘਰ ਘਰ ਜਾ ਕੇ ਅਸੀਂ ਵੋਟ ਜਿਹੜੀ ਆ ਮੰਗ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਬਹੁਤ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਵਾ ਨਗਰ ਵੱਲੋਂ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਜਿਹੜੇ ਆ 1 ਤਰੀਕ ਨੂੰ ਬਹੁਤ ਹੀ ਭਾਰੀ ਜਿਹੜੀ ਆ ਜਿੱਤ ਪ੍ਰਾਪਤ ਹੋ।
ਵੋਟਾਂ ਪੈਣ 'ਚ ਦਿਨ ਥੋੜੇ ਰਹਿ ਗਏ ਆ। ਸਭਰਾਵਾਂ ਦੀ ਜਿਹੜੀ ਸਮੁੱਚੀ ਟੀਮ ਆ, ਇਹ ਡੋਰ ਟੂ ਡੋਰ ਹਰ ਘਰ ਦੇ ਵਿੱਚ ਜਾ ਕੇ ਪਿੰਡ ਵਾਸੀਆਂ ਨੂੰ ਅਪੀਲ ਕਰਦੀ ਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਵੋਟ ਪਾ ਕੇ ਆਪਾਂ ਸੈਂਟਰ 'ਚ ਘਲਾਈਏ। ਐਮਪੀ ਪਿੰਡ ਵਾਲਿਆਂ ਜਾਂ ਇਲਾਕੇ ਨੇ ਬਣਾ ਦੇਣਾ ਤੇ ਮੰਤਰੀ ਭਗਵੰਤ ਮਾਨ ਉਹਨਾਂ ਨੇ ਉਹਨੂੰ ਬਣਾ ਦੇਣਾ। ਜਿੱਥੇ ਅੱਗੇ ਉਹ ਪੰਜਾਬ ਸਾਰੇ ਵਿੱਚ ਕੰਮ ਕਰਦਾ ਸੀ ਕੈਬਨਿਟ ਮੰਤਰੀ ਹੋਣ ਦੇ ਨਾਤੇ, ਹੁਣ ਉਹ ਸਾਰੇ ਹਿੰਦੁਸਤਾਨ ਦੇ ਵਿੱਚ ਸਾਡੇ ਕੰਮ ਕਰੂਗਾ। ਸਾਡੇ ਰਿਸ਼ਤੇਦਾਰ ਕਿਤੇ ਵੀ ਬੈਠੇ ਹੋਣ, ਬਿਹਾਰ, ਯੂਪੀ, ਬੰਗਾਲ, ਬੰਬੇ, ਇਹ ਸੈਂਟਰ ਦਾ ਸਾਡਾ ਮੰਤਰੀ, ਅਸੀਂ ਇਹਨੂੰ ਮਿਲ ਕੇ ਉੱਥੇ ਕੰਮ ਕਰਵਾ ਸਕਾਂਗੇ। ਇਸ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਅਪੀਲ ਆ ਕਿ ਇੱਕ ਇੱਕ ਕਰਕੇ ਵੋਟ ਆਪਾਂ ਇਹਨਾਂ ਨੂੰ ਪਾ ਕੇ ਜਿਤਾਈਏ ਤੇ ਫਿਰ ਇਹਨਾਂ ਤੋਂ ਕੰਮ ਲਈਏ।